ਇਹ ਗੁੰਬਦ ਤੇ ਨਿਸ਼ਾਨ ਸਾਹਿਬ ਪ੍ਰਗਟ ਹੁੰਦਾ ਹੈ, ਧੁਨ ਪ੍ਰਗਟ ਹੁੰਦੀ, ਜਿਹਨੂੰ ਮਹਾਰਾਜ ਕਹਿੰਦੇ ਗੁਰਮਿਲ ਭੌਜਲ ਲੰਘੀਏ ਦਰਗਹਿ ਪਤ ਪਰਵਾਨ, ਨਾਨਕ ਤੇ ਮੁਖ ਉਜਲੇ ਧੁਨ ਉਪਜੇ ਸ਼ਬਦ ਨਿਸ਼ਾਨ। ਨਿਸ਼ਾਨ ਸਾਹਿਬ ਉਹਦਾ ਪ੍ਰਤੀਕ ਹੈ। ਹੁਣ ਜਿਹੜਾ ਨਿਸ਼ਾਨ ਸਾਹਿਬ ਲੋਹੇ ਦਾ, ਇਹਨੂੰ ਕੇਸਰੀ ਰੰਗ ਦੇ ਨਾਲ ਕਿਉਂ ਲਪੇਟਿਆ ਜਾਂਦਾ ਹੈ? ਕੇਸਰੀ ਰੰਗ ਕਿਉਂ ਦਿੱਤਾ ਗਿਆ? ਕਿਉਂਕਿ ਜਿਹੜਾ ਨਾਮ ਹੈ ਨਾ, ਉਹਦੇ ਨਾਲ ਜਿਹੜਾ ਜੁੜ ਜਾਂਦਾ ਉਹ ਵੀ ਰੰਗਿਆ ਜਾਂਦਾ, ਉਹਨੂੰ ਵੀ ਰੰਗ ਚੜ੍ਹ ਜਾਂਦਾ। ਤਾਂ ਕਰਕੇ ਬਾਣੀ ਦੇ ਵਿੱਚ ਹੋਰ ਕਿਸੇ ਰੰਗ ਦੀ ਗੱਲ ਨਹੀਂ ਕੀਤੀ ਗਈ, ਲਾਲ ਰੰਗ ਦੀ ਗੱਲ ਕੀਤੀ ਗਈ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਵੇ ਨਹਿ ਲਾਗੇ ਦਾਗਾ। ਇਹ ਜਿਹੜਾ ਲਾਲ ਰੰਗ ਹੈ ਨਾ, ਇਹ ਇਸ ਗੱਲ ਦਾ ਪ੍ਰਤੀਕ ਆ ਕਿ ਇਹਦਾ ਮਨ ਰੰਗਿਆ ਗਿਆ। ਜਿਵੇਂ।